ਜੂਨ ਦੀਆਂ ਛੁੱਟੀਆਂ ਦਾ ਕੰਮ ਜਾਰੀ ਹੈ ਤੇ ਛੁੱਟੀਆਂ ਕਾਫੀ ਲੰਘ ਗਈਆਂ। ਪੰਜਾਬੀ ਦੇ ਵਿੱਚ ਮੈਡਮ ਸਾਡੇ ਪੰਜਾਬੀ ਵਾਲੇ ਕਹਿੰਦੇ ਕਿ ਥਾਣੇ ਨੂੰ, DSP ਸਾਹਿਬ ਨੂੰ ਪੱਤਰ ਲਿਖੋ ਕਿ ਤੁਹਾਡੇ ਮਹੱਲੇ ਦੇ ਵਿੱਚ ਚੋਰਾਂ ਦੀ ਬੜੀ ਭਰਮਾਰ ਹੈ। ਤੇ ਇਹ ਵੀ ਮੈਨੂੰ ਕਹਿੰਦੇ ਸੀ ਕਿ ਨੰਜਿਆ, ਤੂੰ ਆਪਣੇ ਆਪ ਦੇ ਵਿੱਚ ਨਾ ਲਾਈਨਾਂ ਲਿਖ ਲੈਨਾ, ਤੂੰ ਆਪਣੇ ਆਪ ਵੀ ਬਣਾ ਲਿਆ ਕਰ। ਫਿਰ ਮੈਂ ਜਿਹੋ ਜਿਹਾ ਮਹੱਲੇ 'ਚ ਮਾਹੌਲ ਸੀਗਾ, ਉਹੋ ਜਿਹੀ ਮੈਂ ਅਰਜੀ ਲਿਖੀ, ਪੱਤਰ DSP ਸਾਹਿਬ ਨੂੰ। ਸੇਵਾ ਵਿਖੇ DSP ਸਾਹਿਬ ਜੀ ਜਨਾਬ, ਹੱਸਦਾ ਪੰਜਾਬ, ਧੱਕਾ ਕਲੋਨੀ ਨਿਵਾਸੀ ਪਟਿਆਲਾ, ਚੋਰਾਂ ਦੀ ਭਰਮਾਰ ਬਾਰੇ। ਸ਼੍ਰੀਮਾਨ ਜੀ, ਬੇਨਤੀ ਹੈ ਕਿ ਸਾਡੇ ਮਹੱਲੇ ਵਿੱਚ ਦਿਨ ਦਿਹਾੜੇ ਲਾਲ ਕੁਆਟਰਾਂ ਵਿੱਚ ਕਾਲੀਆਂ ਚੋਰੀਆਂ ਹੋ ਰਹੀਆਂ ਨੇ। ਚੋਰਾਂ ਦਾ ਇੰਨਾ ਹੌਸਲਾ ਵੱਧ ਗਿਆ ਕਿ ਦਿਨ ਦਿਹਾੜੇ ਹਸਪਤਾਲ ਚੋਂ ਮਰੀਜ਼ਾਂ ਦਾ ਦਲੀਆ ਹੀ ਖੋਹ ਕੇ ਖਾ ਜਾਂਦੇ ਨੇ। ਪਰਸੋਂ ਇੱਕ ਕਾਲਜ ਦੀ ਕੁੜੀ ਫੋਨ ਸੁਣਦੀ ਜਾਵੇ, ਪਿੱਛੇ ਪਿੱਛੇ ਉਹਦੇ ਚੋਰ ਲੱਗ ਗਏ। ਉਹਨਾਂ ਨੇ ਝਪੱਟ ਮਾਰ ਕੇ ਫੋਨ ਖੋਹ ਲਿਆ। ਕੁੜੀ ਨੇ ਰੌਲਾ ਰੂਲਾ ਜਿਹਾ ਬਥੇਰਾ ਪਾ ਕੇ ਵੇਖਿਆ, ਪਰ ਫੋਨ ਲੈ ਗਏ। ਫੋਨ ਤੇ ਚੱਲਦੀ ਗੱਲ ਤੇ ਜਿਹਦੇ ਨਾਲ ਗੱਲ ਕੁੜੀ ਕਰਦੀ ਸੀ, ਉਹਨੂੰ ਕਹਿੰਦੇ, "ਭਾਈ ਸਾਹਿਬ, ਫੋਨ ਚੋਰੀ ਹੋ ਗਿਆ, ਫੋਨ ਕੱਟੋ।" ਇੰਨਾ ਹੌਸਲਾ ਵੱਧ ਗਿਆ। ਤੇ ਉਸ ਤੋਂ ਬਾਅਦ ਤੁਸੀਂ ਕੀ ਦੇਖਦੇ ਹੋ ਕਿ ਸਾਡੇ ਇੱਕ ਗਵਾਂਢੀ ਨੇ ਗਿਰਧਾਰੀ ਲਾਲ ਜੀ, ਉਹ ਰੋਜ਼ ਹੀ ਮਹੱਲੇ ਵਾਲਿਆਂ ਨੂੰ, "ਤੁਸੀਂ ਮੇਰਾ ਫੋਨ ਨਹੀਂ ਚੱਕਦੇ, ਤੁਸੀਂ ਮੇਰਾ ਫੋਨ ਨਹੀਂ ਚੱਕਦੇ।" ਸਾਡੇ ਘਰੇ ਵੀ ਲਾਂਭਾ ਜਿਹਾ ਦੇਗਾ, "ਨੰਜੇ, ਤੂੰ ਮੇਰਾ ਫੋਨ ਨਹੀਂ ਚੱਕਦਾ, ਤੂੰ ਮੇਰਾ ਫੋਨ ਨਹੀਂ ਚੱਕਦਾ।" ਤੇ ਸਾਰੇ ਗਵਾਂਢੀ ਇਸੇ ਹੀ ਗੱਲ ਤੋਂ ਅੱਕ ਗਏ। ਰਾਤ ਨੂੰ ਚੋਰ ਆਏ ਤੇ ਉਹਦਾ ਫੋਨ ਚੱਕ ਕੇ ਲੈ ਗਏ। ਉਸ ਤੋਂ ਬਾਅਦ ਸਾਰੇ ਮਹੱਲੇ ਨੂੰ ਕਹਿੰਦਾ ਫਿਰਦਾ, "ਮੇਰੇ ਫੋਨ ਨੂੰ ਨਜ਼ਰ ਲੱਗ ਗਈ, ਨਜ਼ਰ ਲੱਗ ਗਈ, ਨਜ਼ਰ ਲੱਗ ਗਈ, ਤੁਸੀਂ ਮੇਰਾ ਫੋਨ ਕਹਿੰਦੇ ਸੀ ਚੱਕਦੇ ਨਹੀਂ, ਚੋਰ ਚੱਕ ਕੇ ਲੈ ਗਏ।" ਤੁਸੀਂ ਪੁਲਿਸ ਜੀ ਆਪ ਹੀ ਸੋਚੋ, ਇਹੋ ਜਿਹੀਆਂ ਵਾਰਦਾਤਾਂ ਹੋ ਰਹੀਆਂ ਨੇ। ਚੋਰਾਂ ਨੂੰ ਫੜਨ ਲਈ ਅਸੀਂ ਮਹੱਲੇ ਦੇ ਵਿੱਚ ਪਾਲ ਰੱਖੇ ਨੇ ਬਥੇਰੇ ਕੁੱਤੇ ਤੇ ਕੁੱਤੀਆਂ, ਪਰ ਸਾਰਾ ਦਿਨ ਇਹੀ ਚੱਲਦਾ ਰਹਿੰਦਾ ਹੈ ਕਿ ਚੋਰਾਂ ਦੇ ਇੰਨੇ ਹੌਸਲੇ ਵੱਧ ਗਏ, ਦਿਨ ਦਿਹਾੜੇ ਚੋਰੀਆਂ, ਬਥੇਰੇ ਪਾਲੇ ਅਸੀਂ ਕੁੱਤੇ ਕੁੱਤੀਆਂ, ਸਾਰਾ ਦਿਨ ਚੱਲਦਾ ਰਹਿੰਦਾ ਹੈ, ਤੂਤਕ ਤੂਤਕ ਤੂਤੀਆਂ, ਤੂਤਕ ਤੂਤਕ ਤੂਤੀਆਂ। ਬੜੀ ਇੱਕ ਮੋਟੀ ਜਿਹੀ ਜਨਾਨੀ ਮੋਟੀ ਚੇਨ ਪਾ ਕੇ ਲੰਘੀ ਜਾਵੇ। ਚੋਰ ਨੇ ਜਦੋਂ ਝਪੱਟ ਮਾਰੀ ਆ ਕੇ ਉਹਨੂੰ ਚੇਨੀ ਖੋਹਣ ਹੀ ਲੱਗਿਆ ਸੀ, ਉਸ ਬੀਬੀ ਨੇ ਚੋਰ ਨੂੰ ਫੜ ਲਿਆ ਤੇ ਚੰਗੀ ਤਰ੍ਹਾਂ ਵਾਲਾਂ ਤੋਂ ਘੁਮਾਇਆ। ਇੰਨੇ ਨੂੰ ਸਾਰਾ ਮਹੱਲਾ ਬਾਹਰ ਆਇਆ, ਸਾਰੇ ਮਹੱਲੇ ਨੇ ਚੰਗੀ ਤਰ੍ਹਾਂ ਛਿੱਤਰ ਭਰਾਇਆ, ਫਿਰ ਪੁਲਿਸ ਨੂੰ ਫੋਨ ਘੁਮਾਇਆ ਤੇ ਚੋਰ ਪੁਲਿਸ ਨੂੰ ਫੜਾਇਆ। ਚੰਗੀ ਤਰ੍ਹਾਂ ਕੁੱਟ-ਕੁੱਟ ਕੇ ਜਦੋਂ ਸਾਰਾ ਮਹੱਲਾ ਰੱਜ ਗਿਆ, ਪਰ ਬੜੀ ਹੈਰਾਨੀ ਦੀ ਗੱਲ ਹੈ ਕਿ ਚੋਰ ਪੁਲਿਸ ਕੋਲੋਂ ਪਤਾ ਨਹੀਂ ਕਿਹੜੇ ਵੇਲੇ ਭੱਜ ਗਿਆ।